ਹਾਂਜੀ ਫਤੇਗੜ ਚੂਨੀਆ ਦੀ ਵਾਰਡ ਨੰਬਰ 2 ਕ੍ਰਿਸਟਨ ਮੁਹੱਲੇ ਵਿਖੇ ਗਰੀਬ ਪਰਿਵਾਰ ਦੇ ਘਰ ਦੇ ਇੱਕ ਕਮਰੇ ਨੂੰ ਅਚਾਨਕ ਅੱਗ ਲੱਗਣ ਨਾਲ ਅੰਦਰ ਪਿਆ ਸਾਰਾ ਸਮਾਨ ਸਾੜ ਕੇ ਸਵਾਹ ਹੋ ਗਿਆ ਜਿਸ ਨੂੰ ਮੁਹੱਲਾ ਵਾਸੀਆਂ ਨੇ ਬੜੀ ਮੁਸ਼ਕਲ ਨਾਲ ਬੁਝਾਇਆ ਇਸ ਸੰਬੰਧੀ ਘਰ ਦੇ ਮਾਲਕ ਧਰਮਪਾਲ ਅਤੇ ਉਸ ਦੀ ਪਤਨੀ ਸ਼ਿੰਦੀ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਉਹ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਬਾਹਰ ਬੈਠੇ ਸਨ ਕਿ ਉਨ੍ਹਾਂ ਦੇ ਗੁਆਂਢੀਆਂ ਨੇ ਰੋਲਾ ਪਾਇਆ ਕਿ ਉਨ੍ਹਾਂ ਦੇ ਉੱਪਰ ਵਾਲੇ ਕਮਰੇ 'ਚੋਂ ਧੂਆ ਨਿਕਲ ਰਿਹਾ ਹੈ ਅਤੇ ਜਦੋਂ ਉਹਨਾਂ ਜਲਦੀ ਜਾ ਕੇ ਉੱਪਰ ਦੇਖਿਆ ਤਾਂ ਉਨ੍ਹਾਂ ਦੇ ਕਮਰੇ 'ਚ ਪੂਰੀ ਤਰ੍ਹਾਂ ਅੱਗ ਲੱਗ ਚੁੱਕੀ ਸੀ ਅਤੇ ਅੰਦਰ ਪਿਆ ਸਾਰਾ ਸਮਾਨ ਅੱਗ ਦੀ ਝਪੇਟ ਚਾ ਕੇ ਸੜ ਰਿਹਾ ਸੀ ਜਿਸ ਨੂੰ ਮਹੱਲਾ ਵਾਸੀਆਂ ਨੇ ਬੜੀ ਮੁਸ਼ਕਲਤ ਨਾਲ ਪਾਣੀ ਪਾ ਕੇ ਅੱਗ ਨੂੰ ਕਾਬੂ ਕੀਤਾ ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਦੇ ਵਿਆਹ ਵਾਲਾ ਸਮਾਨ ਵੀ ਅੰਦਰ ਪਿਆ ਸੀ ਜੋ ਸੜ ਕੇ ਨੁਕਸਾਨਿਆ ਗਿਆ ਹੈ ਉਹਨਾਂ ਨੇ ਪ੍ਰਸ਼ਾਸਨ ਕੋਲ ਮਦਦ ਦੀ ਗੁਹਾਰ ਲਗਾਈ ਹੈ ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ ਪਬਲਿਕ ਹਰਚਰ ਨਿਊਜ਼ ਚੈਨਲ ਫਤੇਗੜ ਚੂੜੀਆਂ ਉਹ ਇਹੀ ਦੇ ਜੀ ਥੱਲੇ ਬੈਠੇ ਆ ਸਾਨੂੰ ਦੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਦੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬਾ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਆ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਹੈ ਸਾਦਾ ਤੇ ਉਹ ਨਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮਚ ਗਈ ਥੱਲੇ ਉੱਤੇ ਤਿੰਨ ਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਕਿਹਾ ਮਤਲਬ ਖੇਚ ਲਿਆ ਪਤਾ ਲੱਗਾ ਕਿ ਕਿਤਰਾ ਅੱਗ ਲੱਗੀ ਪਤਾ ਨਹੀਂ ਲੱਗਾ ਜੀ ਕਿਤਰਾ ਅੱਗ ਲੱਗੀ ਆ ਆਹ ਨੂੰ ਲੋਕਾਂ ਨੇ ਦੱਸਿਆ ਜੀ ਕਿ ਕਿੰਨੇ ਕਿਹੜੇ ਲੋਕਾਂ ਨੇ ਵਾਰਡ ਵਾਲਿਆਂ ਅੱਗ ਮਾਰ ਗਵਾਂਡੋਂ ਆਉਂਦੇ ਹੀ ਬਕੁੜੀਆਂ ਦੋ ਗਲੀ ਚੋਂ ਤੁਸੀਂ ਤੇ ਨੀਜੇ ਬੈਠੇ ਸੀ ਸ਼ੱਕ ਤੇ ਜਦੋਂ ਅੱਗ ਲੱਗੀ ਕਿਤਰਾ ਪਤਾ ਲੱਗਾ ਵੀ ਅੱਗ ਲੱਗੀ ਉਹ ਧੂਆਂ ਨਿਕਲਿਆ ਨਾ ਜੀ ਆਂਦੀ ਆ ਬੱਬੂ ਇਹ ਰਾ ਉੱਤੋਂ ਦੀ ਤੂੰ ਆ ਬਾਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾਡੇ ਲੱਗੀ ਆ ਇਹ ਨਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਕੋ ਨਾ ਦੀੜੇ ਲਾੜੇ ਕੋ ਸਾੜੇ ਬਣਿਆ ਤੇ ਉਹ ਪਤਾ ਲੱਗਾ ਤੇ ਉਹਦੋਂ ਫਿਰ ਦੇ ਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਾਮ ਉਹ ਨਾ ਸਾਡੇ ਨੀ ਦੇ ਨਿਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਵੀ ਉਹਨੇ ਬਤੀ ਨੇ ਕਿੰਨਾ ਕਿ ਨੁਕਸਾਨ ਸਾਡਾ ਬਹੁਤ ਮਨਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਉਹ ਦੇਣਾ ਦਾਜ ਹੀ ਉਹ ਸਾਰਾ ਯੁੱਧ ਜਾਈ ਜਾਂਦੀ ਜਾਂ ਸਾਡਾ कुड़ी दा दा ही पखे ही दो यो सवा ही हो गए सारे नवे पके ही लीड़ा कपड़ा सामान सारा सारा हां ही आई गे होई कहनिया जी सरकार साडी को मदद कर दे चलो ए हां इस तरह लगी आ ਮੈਂ ਤੇ ਬਾਹਰ ਬੈਠੀ ਆ ਤੇ ਕਾਕਾ ਨੀ ਕਹਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਹੀ ਦਿੰਦਾ ਨਾਨੀ ਮੈਂ ਕੋਠੇ ਤੇ ਰੱਖਵਾ ਤੇ ਇਹ ਰਖਣ ਆਇਆ ਤੇ ਉਧਰੋਂ ਆਜੋ ਰੋਟੀਆਂ ਹੱਡੀਆਂ ਵਾਜਾਂ ਮੰਡੀਆਂ ਚਾਹ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਨਵੈਟਰ ਲੱਗਾ ਜੇ ਮੇਰੇ ਬਚਾ ਲਓ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਵਾਜਾਂ ਮਾਰੀਆਂ ਲੋਕੀ ਆਣ ਕੇ ਦਵਾ ਦਵਾ ਮੁੰਡਿਆਂ ਵਿਚਾਰੇ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਾਰਾ ਕੁਛ ਤਬਾਹ ਹੋ ਗਿਆ ਭਾਜੀ ਕਿੰਨਾ ਕੀ ਸਮਾਨ ਸਮਾਨਾ ਬਹੁਤ ਬੜਾ ਹੀ ਆ ਜੀ ਕੋ ਕੱਪੜੇ ਕੱਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਾਵਾਂ ਲਿਆ ਹੀ ਉੱਥੇ ਹੀ ਸਾਰੇ ਭੁੱਜ ਕੇ ਵਿੱਚ ਤਾਜ ਵਾਲੇ ਕੀ ਕਾ ਗੁੱਡੀ ਦਾ ਬਣਾਇਆ ਸੀ ਗੁੱਡੀ ਦਾ ਹੀ ਦਾ ਇੱਥੇ ਫਾਂ ਗਿਆ ਉਹ ਕੁੜੀ ਦਾ ਤਾਂ ਇੱਥੇ ਪਿਆ ਬਿਸਤਰੇ ਪੁੱਤਰੇ ਸਾਰੇ ਪਿਆ ਦਾ ਅੱਜ ਤਾਂ ਕੱਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਹੀ ਭਰਾਏ ਹੀ ਤੇ ਉਹ ਵੇਖੋ ਸਾਰੇ ਸਾਰੇ ਸੜ ਗਏ ਜੀ ਕਿੰਨੇ ਪੈਸਾ ਦਾ ਲੱਗਦਾ ਤੁਹਾਨੂੰ ਪੀ ਨੁਕਸਾਨ ਸਾਡਾਂ ਤੋਂ ਤੁਹਾਨੂੰ ਲੱਗਦਾ ਉਹ ਯਾ ਜੀ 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 ਬਹੁਤ ਕਿੰਦੇਰ ਦੇ ਰੂਰਾ ਮਹਿੰਗਾ ਹੁਣ ਕੀਤਾ ਕਿੰਨੇ ਪੱਕੇ ਦੋ ਪੱਕੇ ਸਾਡਿਆ ਕੁੜੀ ਨੇ ਲਿਆਂਦਾ ਨਵਾਂ ਹਲੇ ਉਹ ਵੀ ਸੜ ਗਿਆ ਕੋਹਾਡਾ ਸੜ ਗਿਆ ਦੋ ਪੱਕੇ ਸੜ ਗਏ ਜੇ ਬਿਸਤਰੇ ਕੱਪੜੇ ਹਾਂ ਕੱਪੜੇ ਕਿੰਨੇ ਆ ਬਿਸਤਰੇ ਮੁੰਡੇ ਦੇ ਪੇਟੀ ਜੀ ਪੈਂਡ ਕੋੜਾ ਲੈ ਕੇ ਥੋੜੇ ਦਿਨ ਮੰਡੇ ਨੇ ਲਿਆਂਦਾ ਵੀ ਪੁੱਧੀ ਗਾ ਜਵਾਈ ਦੇ ਕੱਪੜੇ ਹੀ ਬੈਗ ਪਰ ਪਾ ਕੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੁੱਜ ਹੀ ਗਏ ਕੱਪੜੇ ਸਾਰੇ ਪੇਟੀ ਵੀ ਸੜ ਗਏ ਪੇਟੀ ਵਿੱਚ ਹੀ ਬਾਹਰ ਰੱਖੇ ਵੱਡੇ ਕੱਪੜੇ ਤੇ ਤੋੜਿਆ ਤੇ ਪਾਪਾ ਕਿਹਾ ਚਾਦਾ ਦਰੀਆਂ ਦੁਰੀਆਂ ਹੀ ਸਾਡੀਆਂ ਚੱਚੀਆਂ ਬਣਾਈਆਂ ਉਹ ਵੀ ਭੁੱਜ ਭੱਜ ਗਏ ਸਾਰਾ ਕੁਝ ਹੀ